ਪਟਾਣਕੋਟ ਸਿਵਲ ਹਸਪਤਾਲ ਚ ਨਹੀਂ ਹੈ ਕੋਈ ਵੀ ਨਿਊਰੋ ਸਰਜਨ ਸੜਕੀ ਹਾਦਸੇ ਚ ਸਿਰ ਤੇ ਸੱਟ ਲਗਨ ਜਾਂ ਸਿਰ ਦੀ ਕਿਸੇ ਵੀ ਬਿਮਾਰੀ ਲਈ ਲੋਕਾਂ ਨੂੰ ਨਹੀਂ ਮਿਲਦੀਆਂ ਸਰਕਾਰੀ ਸਹੂਲਤਾਂ ਇਲਾਜ ਕਰਵਾਉਣ ਦੇ ਲਈ ਲੋਕਾਂ ਨੂੰ ਮਹਿੰਗੇ ਨਿੱਜੀ ਹਸਪਤਾਲਾਂ ਦਾ ਕਰਨਾ ਪੈਂਦਾ ਹੈ ਰੁਖ ਐਸ ਐਮ ਉਹਦਾ ਦਾਵਾ ਸੂਬਾ ਸਰਕਾਰ ਦੀ ਫਰਿਸ਼ਤੇ ਸਕੀਮ ਰਾਹੀਂ ਸੜਕੀ ਹਾਦਸੇ ਚ ਜ਼ਖਮੀ ਹੋਣ ਵਾਲੇ ਲੋਕਾਂ ਦਾ ਨਿੱਜੀ ਹਸਪਤਾਲਾਂ ਚ ਕਰਵਾਇਆ ਜਾਂਦਾ ਹੈ ਮੁਫਤ ਇਲਾਜ सूबे च आम आदमी पार्टी दी सरकार सरकार की सरकार आने से सरकार वालों दावा किया गया कि सूबे चेहत सहूलत तक पहुँचाया जाएगा तज पा जाए पर जेकर जमीनी हकीकत की गल करिए इलाज के नाम से सूबा सरकार वालों मुहलान क्लीनिक खोले गए ने पर सिर दिया बीमारियों के लिए सूबे भर के किसी भी सरकारी हस्पता च न्यूरो सर्जन की तैनाती यकीनी नहीं बनाया गया जिस दे नतीजे सदका अज भी सड़की हादसे सिर ते सट लगन सिर दिमारियों मरीजा निजी ਹਸਪਤਾਲਾਂ ਚ ਰੈਫਰ ਕਰ ਦਿੱਤਾ ਜਾਂਦਾ ਹੈ ਜਿਸ ਵਜ੍ਹਾ ਨਾਲ ਮਜਬੂਰਨ ਲੋਕਾਂ ਨੂੰ ਨਿੱਜੀ ਹਸਪਤਾਲਾਂ ਚ ਵੱਧ ਪੈਸੇ ਖਰਚ ਕਰ ਆਪਣਾ ਇਲਾਜ ਕਰਵਾਉਣਾ ਪੈਂਦਾ ਹੈ ਇੱਥੇ ਜ਼ਿਕਰ ਯੋਗ ਹੈ ਕਿ ਜਿਹੜੇ ਲੋਕ ਸਮਰਥਨਯੋਗ ਤਾਂ ਆਪਣਾ ਇਲਾਜ ਕਰਵਾ ਲੈਣਗੇ ਪਰ ਜਿਹੜੇ ਗਰੀਬ ਲੋਕ ਸਿਵਲ ਹਸਪਤਾਲਾ ਦਾ ਰੁਖ ਕਰਦੇ ਨੇ ਉਹਨਾਂ ਦਾ ਕੀ ਹੋਵੇਗਾ ਇਸ ਸਬੰਧੀ ਜਦ ਸਥਾਨਕ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦਾ ਹੋਕਾ ਭਰਿਆ ਜਾ ਰਿਹਾ ਹੈ ਪਰ ਜੋ ਇਲਾਜ ਸਭ ਤੋਂ ਮਹਿੰਗਾ ਹੈ ਉਸ ਬਿਮਾਰੀ ਦੇ ਡਾਕਟਰ ਹੀ ਸਿਵਲ ਹਸਪਤਾਲਾਂ 'ਚ ਮੌਜੂਦ ਨਹੀਂ ਹਨ ਉਹਨਾਂ ਕਿਹਾ ਕਿ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਸਰਕਾਰ ਨੇ ਲੋਕਾਂ ਦੀ ਸਹੂਲਤ ਦੇ ਲਈ ਜਗ੍ਹਾ-ਜਗ੍ਹਾ ਮੋਹਲਾਨ ਕਲੀਨਿਕ ਖੋਲੇ ਹਨ ਪਰ ਸਾਡੀ ਸਰਕਾਰ ਅਗੇ ਮੰਗ ਹੈ ਕਿ ਸਰਕਾਰੀ ਹਸਪਤਾਲਾਂ 'ਚ ਨਿਊਰੋ ਸਰਜਨ ਦੀ ਵੀ ਤਾਇਨਾਤੀ ਕੀਤੀ ਜਾਵੇਗਾ ਕੀ ਗੱਲ ਤੁਹਾਡਾ ਸਵਾਲ ਹੈ ਦੇਖੋ ਜੀ ਪਠਾਨਕੋਟ ਜਿਹੜਾ ਜਿਲ੍ਹਾ ਆ ਇੱਥੇ ਗਵਰਨਮੈਂਟ ਹਸਪੀਟਲ ਹੈ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਬਾਡਰ ਤੇ ਪੈਂਦਾ ਹੈ ਤਿੰਨ ਸਟੇਟਾਂ ਨੂੰ ਇੱਥੇ ਮਤਲਬ ਫੈਸਿਲਿਟੀ ਮਿਲਦੀ ਆ ਮੈਡੀਕਲ ਫੈਸਿਲਿਟੀ ਔਰ ਜਿਸ ਤਰ੍ਹਾਂ ਦੀ ਸੂchnਾ ਮਿਲ ਰਹੀ ਹੈ ਕਿ ਇੱਥੇ ਪਠਾਨਕੋਟ ਤੇ ਨਿਊਰੋ ਸਰਜਰੀ ਨਹੀਂ ਆ ਕੋਈ ਵੀ ਅਗਰ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਨਿਊਰੋ ਸਰਜਰੀ ਕੋਈ ਵੀ ਆਦਮੀ ਨੇ ਆਪਣਾ ਇਲਾਜ ਕਰਾਉਂਦਾ ਉਹਨਾਂ ਨੂੰ ਜਾਂ ਤੇ ਪੀਜੀਆ ਰੈਫਰ ਕਰਨੇ ਪੈਂਦਾ ਜਾਂ ਅੰਮ੍ਰਿਤਸਰ ਰੈਫਰ ਕਰਨੇ ਪੈਂਦਾ ਹੈ ਸਰਕਾਰ ਨੂੰ ਚਾਹੀਦਾ ਕਿ ਪਠਾਨਕੋਟ ਜਿਹੜਾ ਜਿਹੜਾ ਬੜਾ ਮਹੱਤਵਪੂਰਨ ਜ਼ਿਲ੍ਹਾ ਔਰ ਇੱਥੇ ਨਿਊਰੋ ਸਰਜਨ ਜਿਹੜਾ ਜ਼ਰੂਰ ਅਪਾਇੰਟ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਗਰੀਬ ਲੋਕਾਂ ਨੂੰ ਫੈਸਿਲਿਟੀ ਮਿਲ ਸਕੇ ਸਾਡੇ ਇੱਕ ਸਿਵਲ ਹਸਪੀਟਲ ਵਿੱਚ ਕਦੇ ਵੀ ਨਿਊਰੋ ਸਰਜਨ ਪੋਸਟਡ ਨਹੀਂ ਸੀਗਾ ਇਹ ਸਿਰਫ ਮੈਡੀਕਲ ਕਾਲਜ ਜਿਹਦੇ ਪੋਸਟਡ ਹੈਗੇ ਐ ਉਸ ਤਲਾਵਾ ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ ਉਹਨਾਂ ਚ ਕੁਛ ਨਹੀਂ ਪੇਸ਼ੈਂਟਾਂ ਦੇ ਹੈਗੇ ਉਹ ਜੋ ਡਾਕਟਰਾਂ ਦੇ ਹੁਣ ਜਿਹੜੀ ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਆਈ ਹੈਗੀ ਉਹਦੇ ਵਿੱਚ ਜਿਹੜਾ ਪੇਸ਼ੈਂਟ ਜਿਹੜੇ ਕੁਝ ਹਸਪਤਾਲ ਜਿਹੜੇ ਹੈਗੇ ਐ ਪੈਨਲ ਕੀਤੇ ਗਏ ਹੈਗੇ ਆ ਤੇ ਜਿਹੜਾ ਵੀ ਪੇਸ਼ੈਂਟ ਹਸਪਤਾਲ ਚ ਜੇ ਆਂਦਾ ਹੈਗਾ ਇਹ ਰੂਟਸ ਡੈਕਸਪੀਡਦਾ ਉਹਦਾ ਬਿਲਕੁਲ ਟੋਟਲੀ ਫ੍ਰੀ ਇਲਾਜ ਕੀਤਾ ਜਾਂਦਾ ਹੈ ਇਸ ਸਕੀਮ ਦਾ ਜਿਹੜਾ ਨਾਮ ਜਿਹੜਾ ਸਰਕਾਰੀਆ ਫਰਿਸ਼ਤੇ ਸਕੀਮ ਕਰਕੇ ਰੱਖਿਆ ਹੈ